ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਤਿੰਨ ਤਾਂ ਤਾਜ਼ੀਆਂ ਸੂਈਆਂ ਨੇ ਤੇ ਦੋ ਹਜੇ ਗੱਭਣਾਂ ਨੇ, ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਐ ਮੰਨ ਲਓ ਬਾਈ ਸਾਰੀਆਂ ਟੌਪ ਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਜੀ, ਵਧੀਆ ਪੂਰਾ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਪੂਰਾ ਵਧੀਆ, ਮਾਲਕ ਦੀ
ਠੀਕ ਆ, ਰੇਟ ਵੀ ਜਾਇਜ਼ ਹੁੰਦੇ ਆ?
ਰੇਟ ਜਾਇਜ਼ ਹੁੰਦੇ।
ਪਸ਼ੂ ਵੀ ਬਾਈ ਦਾ ਸਾਫ਼ ਹੁੰਦਾ ਤੇ ਰੇਟ ਵੀ ਬਾਈ ਜਾਇਜ਼ ਹੁੰਦੇ ਆ। ਨਾਮ ਤੇ ਐਡਰੈਸ ਬੋਲ ਦਿਓ ਬਾਈ।
ਨਾਮ ਕਾਲਾ ਸਿੰਘ ਹੈ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਆ। ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹਨਾ?
ਤਹਿਸੀਲ ਤਪਾ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਆਪਾਂ ਨੂੰ ਇੱਧਰ ਰਾਮਗੜ੍ਹ ਆ ਗਿਆ, ਇੱਧਰ ਭਲੌਰ ਸ਼ਹਿਰ ਆ ਗਿਆ।
ਠੀਕ ਆ ਬਾਈ।
ਹਾਂ।
ਕੰਟੈਕਟ ਨੰਬਰ ਬੋਲ ਦਿਓ।
9915810683।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਕਾਲੇ, ਜਿਹੜੀ ਸਾਹਮਣੇ ਵੈੜ ਦੇਖ ਰਹੇ ਆ ਆਪਾਂ, ਸਾਹੀਵਾਲ ਆ ਗਈ?
ਸਾਹੀਵਾਲ ਦਾ ਕ੍ਰੋਸ ਆ ਬਾਈ ਇਹ।
ਸਾਹੀਵਾਲ ਦਾ ਕ੍ਰੋਸ ਆ ਗਈ।
ਹਾਂ।
ਤੇ ਕਦੋਂ ਸੂਈ ਆ ਬਾਈ ਇਹ?
ਇਹ ਤੜਕੇ ਅੱਜ 6 ਵਜੇ ਸੂਈ ਹੈ। ਆ ਪਈ ਹੈ ਜੇਰ।
ਸਵੇਰੇ ਤੜਕੇ 6 ਵਜੇ ਸੂਈ ਆ, ਜੇਰ ਬਾਈ ਚੈੱਕ ਕਰ ਲਓ ਕੰਪਲੀਟ ਆ,
ਚੁਆਈ ਚੂਈ ਦੀ ਇੱਕ ਨੰਬਰ, ਨਿਆਣਾ ਪਾ ਕੇ ਬਹਿ ਜਾ, ਕੱਖ ਨਹੀਂ ਕਹਿੰਦੀ।
ਤੇ ਕਿੰਨਾ ਕੁ ਬੋਲਾ ਕੱਢਤਾ?
ਬੋਲੇ ਥੱਲੇ ਬਾਈ ਸਾਰੇ 3 ਕੁ ਲੀਟਰ ਕੱਢਿਆ, ਆਪਾਂ ਐਵੇਂ ਕਹਿੰਦੇ 7 ਕੱਢਿਆ, ਬੱਚਾ ਚੁੰਘਾਉਣ ਤੋਂ ਬਿਨਾਂ 3 ਕੁ ਕੱਢਤਾ, ਬੱਸਾ ਦਿੱਤਾ।
ਤੇ ਬੱਚਾ ਬੱਸਾ ਦਿੱਤਾ?
ਹਾਂ, ਬੱਸਾ ਦਿੱਤਾ।
ਬੱਚਾ ਜਰਸੀ ਦਾ ਦਿੱਤਾ ਹੀ ਹੈ ਨਾ?
ਹਾਂ।
ਬਹੁਤ ਸੋਹਣਾ ਕਿਸੇ ਦਾ ਟੀਕਾ ਭਰਾਇਆ ਹੋਊ, ਬੱਚਾ ਚੈੱਕ ਕਰੋ ਬਾਈ, ਬਹੁਤ
ਇਹ ਪਹਿਲੇ ਟੀਕੇ ਦੇ ਸਿਰ ਤੇ ਹੁੰਦਾ ਤਾਂ ਉਹ ਜਰਸੀ ਵੈੜ ਨੇ HF ਵੱਛੀ ਦਿੱਤੀ। ਆ ਵੀ ਜਰਸੀ ਕ੍ਰੋਸ ਹੈ, ਇਹਨੇ ਕਾਲੀ ਵੱਛੀ ਦਿੱਤੀ ਆ।
ਸਹੀ ਗੱਲ ਆ ਬਾਈ।
ਹਾਂ।
ਅੱਡੋ ਅੱਡ ਟੀਕੇ ਦਾ। ਬਾਕੀ ਲੇਵਾ ਆਪਾਂ ਚੈੱਕ ਕਰਾ ਦਈਏ ਮਾੜਾ ਜਿਹਾ।
ਤੋਰਾਂ।
ਇੱਕ ਮਿੰਟ ਬਾਈ, ਲੈ ਬਾਈ ਲੇਵੇ ਦੀ ਫੀਟ।
ਲੇਵੇ ਲੂਵੇ ਤਾਂ ਬਾਈ ਦੁੱਧ ਮੇਰੇ ਹਿਸਾਬ ਨਾਲ ਤਾਂ ਗਾਂ 20 ਕਿਲੋ ਥੋੜੀ ਭਲ ਕਰ ਗਈ, ਗੁੜ ਗੁੜ ਪਾਇਆ ਕਰਕੇ, ਚੋਈ ਚੂਈ ਇੱਕ ਨੰਬਰ ਆ ਜਮਾ।
ਵਰਗਾ ਲੇਵਾ ਬਣਾਈ ਖੜੀ ਹੈਗੀ। ਬਾਈ ਕਾਲੇ, ਜਿਹਨੂੰ ਅਗਲਾ ਕਹਿੰਦਾ ਗਿੱਠ ਬਾਹਰ, ਦੋ ਗਿੱਠ ਬਾਹਰ, ਉਹ ਇਹ ਹੁੰਦਾ ਹਨਾ।
ਹਾਂ।
ਕਿਆ ਬਾਤ ਆ ਬਾਈ, ਮੱਝਾਂ ਨਾਲ ਦਾ ਥਣ ਲੱਗਾ ਵਾ, ਚਾਰੇ ਥਣ ਨਾਲ ਪੂਰੀ ਬਿੱਥੀ ਤੇ ਲੱਗਿਆ ਵਾ।
ਭੈਣਾ ਥਣ ਥੁਣ ਕਿਆ ਬਾਤਾਂ ਲੱਗਿਆ।
ਖੋਲ ਦੇ ਬਾਈ ਕਾਲੇ। ਜੇਰ ਜੂਰ ਬਾਈ ਕੰਪਲੀਟ ਆ ਕਰਮ ਵਾਲੀ ਨੇ। ਬੱਚੇ ਦੇਖੋ ਕਿੰਨੇ ਚੰਗੇ ਪਾਉਂਦੀ ਆ ਬੱਚੇ।
ਜੇਰ ਤਾਂ ਭੈਣੀ ਦੀ 2 ਘੰਟਿਆਂ ਬਾਅਦ ਹੀ ਪੈ ਗਈ, ਗਾਂ ਜਾਨ ਜੂਨ ਬੜੀ ਆ ਨਾ।
ਬਾਈ ਜਾਨ ਮੈਂ ਕਹਣਾ ਪਲੀ ਵੀ ਦੇਖੋ, ਮੈਂ ਕਹਣਾ ਫੁੱਲ ਨਰੋਈ ਆ ਕਿ ਨਹੀਂ?
ਹਾਂ।
ਲੇਵਾ ਬਾਈ ਚੈੱਕ ਕਰੋ ਕਰਮ ਵਾਲੀ ਦਾ, ਬਹੁਤ ਸੋਹਣਾ ਫਿਟਿੰਗ ਵਾਲਾ ਲੇਵਾ ਤਿਆਰ ਕਰਿਆ ਵਗਾ। ਬਾਕੀ ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗੈਪ ਤੇ।
ਦੁੱਧ ਚੁਆਈ ਚੂਈ ਕਾਹਦੀ ਲੱਗੇ ਰੇਟ, ਚਾਹੇ ਬੰਦਾ ਇਮ ਗੱਲ, ਇੱਕ ਨੰਬਰ ਚੁਆਈ ਹੈ।
ਠੀਕ ਆ।
ਹਾਂ, ਦੁੱਧ ਵੀ 20 ਕਿਲੋ ਦੇ ਦੂ ਮੇਰੇ ਹਿਸਾਬ ਨਾਲ।
ਆ। ਬਾਕੀ ਬਾਈ ਜਵਾਨੀ ਵਾਲਾ ਅੰਗ ਆ, ਕੋਈ ਬੁਢਾਪਾ ਜਿਹਾ ਅੰਗ ਨਹੀਂਗਾ। ਤੋਰਾ ਤਾਰਾ ਵੈੜ ਦਾ ਚੈੱਕ ਕਰੋ, ਇੱਕ ਨੰਬਰ ਆ ਕਰਮ ਵਾਲੀ।
ਹਾਂ।
ਤੇ ਬਾਈ ਕਾਲੇ ਫਿਰ ਕੀ ਮੁੱਲ ਰਹੂ ਦੇਣ ਲੈਣ ਦਾ?
ਡਾਕਟਰ ਮੁੱਲ ਇਹਦਾ 70,000 ਦੀ ਗਾਂ ਦਿੰਦੀ ਆ, ਮੈਂ ਛੋੜ ਛੱਪਾ ਹੀ ਹੋਣਾ।
70,000 ਦੀ?
ਹਾਂ, ਨਿਆਣਾ ਪਾ ਕੇ, ਬੱਚਾ ਲਾ ਕੇ, ਨਿਆਣਾ ਪਾ ਕੇ ਬਹਿ ਜਾਏ, ਨਹੀਂ ਵੀ ਹਿਲਚਲ ਕਰੂ, ਭੋਰਾ ਵੀ ਨਹੀਂ ਪੈਰ ਪੱਟਦੀ।
ਤੇ ਕਾਲੇ ਕਿੰਨਾ ਕੁ ਦੁੱਧ ਦੇ ਦੂ ਬਈ?
ਦੁੱਧ ਤਾਂ ਯਾਰ ਮੇਰੇ ਹਿਸਾਬ ਨਾਲ ਤਾਂ 18-20 ਕਿਲੋ ਦੇ ਦੂ, ਕ੍ਰਾਸ ਗਾਂ, ਵਜਨ ਵਜਨ ਬਾਹਲਾ ਗਾਂ।
ਬਾਕੀ ਥਣ ਚੈੱਕ ਕਰੋ ਬਾਈ,
ਥਣ ਹਾਂ, ਇੱਕ ਸਾਈਡ ਥੋੜੀ ਭਲ ਜੀ ਹੈਗੀ, ਚੁਆਈ ਇੱਕ ਨੰਬਰ ਹੈਗਾ।
ਠੀਕ ਆ, ਚਵਾਈ ਬਾਈ ਕਹਿੰਦਾ ਬਾਈ ਇੱਕ ਨੰਬਰ ਆ, ਇਧਰੋਂ ਵੀ ਆਪਾਂ ਚੈੱਕ ਕਰਾਉਣਾ ਹਵਾਨਾ।
ਮੋਟੀ ਮੋਟੀ ਧਾਰ ਹੈ।
ਕਿਆ ਬਾਤ ਆ। ਬਾਕੀ ਰੇਟ ਬਾਈ ਨੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਹੈਗੇ, ਅੱਜ ਵੀ ਜਾਇਜ਼ ਹੀ ਕਰਿਆ 70,000 ਚ ਬਾਈ ਕਹਿੰਦਾ
ਮਾਨ ਤਾਨ ਨਹੀਂ ਕਰਨਾ ਬਸ।
ਅੱਗੇ ਬਾਈ ਕਾਲੇ 2 ਨੰਬਰ।
ਇਹ ਬੱਸੀ ਬਾਈ ਕੱਲ ਸੂਈ ਸਵਾਈ ਲਈ ਆਪਾਂ।
ਠੀਕ ਆ।
ਆਪਣੇ ਘਰੇ ਨਹੀਂ ਸੂਈ ਵੀ, ਸੂਈ ਸਵਾਈ ਲਈ ਆ, ਮਗਰ ਬੱਸੀ ਆ ਇਹਦੇ।
ਜੇਰ
ਜੇਰ ਅਗਲੇ ਦੇ ਘਰੇ ਪਈ ਵੀ, ਆਪਣੇ ਘਰੇ ਨਹੀਂ ਪਈ, ਆਪਣੇ ਘਰੇ ਜਿਹੜੀ ਪਈ ਆ ਪਈ ਹੈ। ਹਾਂ, ਆ ਆਪਣੇ ਘਰੇ ਸੂਈ ਇੱਧਰਲੀ, ਇਹ ਆਪਣੇ ਘਰੇ ਇਹ ਸੂਈ ਸਵਾਈ ਲਈ ਆਪਾਂ, ਕੱਲ ਦੀ ਸੂਈ ਵੀ ਹੈ।
ਓਕੇ।
ਪਹਿਲੇ ਸੂਏ ਬੱਸੀ ਹੈ, ਚੌਗੀ ਦੰਦਾਂ ਚ ਹੈ।
ਮੂੰਹੋਂ ਚਾਰ ਦੰਦ।
ਚਾਰ ਦੰਦ ਆ, ਹਾਂ।
ਸੂਈ ਆ, ਬੱਚਾ ਕੀ ਦਿੱਤਾ ਬਾਈ?
ਬੱਸੀ ਆ ਪਿੱਛੇ।
ਬੱਸੀ ਦੀ ਕੁਆਲਿਟੀ ਯਾਰ, ਮੈਂ ਕਹਿਣਾ ਕਿਆ ਬਾਤ ਆ।
ਬੱਸੀ ਬਹੁਤ ਚੰਗੀ
ਐ ਮੰਨ ਲਓ ਬਾਈ ਇੱਕ
ਇਹਨੇ ਵੀ ਬੱਸੀ ਦਿੱਤੀ ਹੈ ਜਰਸੀ ਨੇ, ਇਹਨੇ ਵੀ ਬੱਸੀ ਦਿੱਤੀ ਹੈ।
ਤੇ ਕਿੰਨਾ ਕੁ ਬੋਲਾ ਬਾਈ ਕੱਢਿਆ ਗਿਆ?
ਬੋਲਾ ਬਾਈ ਆਪਾਂ ਤਾਂ ਇਹਦੇ ਥੱਲੇ 4 ਲੀਟਰ ਕੱਢਿਆ ਹੋਊਗਾ, 9-10 ਕਿਲੋ ਬੋਲਾ ਹੋਣੇ ਥੱਲੇ ਮੇਰੇ ਹਿਸਾਬ ਨਾਲ।
ਠੀਕ ਆ।
ਹਾਂ।
ਉਹ ਜਰਸੀ ਆ ਗਈ ਨਾ?
ਜਰਸੀ ਕ੍ਰਾਸ ਹੈ, ਪਿਓਰ ਜਰਸੀ ਨਹੀਂ, ਪਿਓਰ ਤਾਂ ਆ ਗਈ, ਇਹ ਕ੍ਰਾਸ ਚ ਹੈ।
ਕ੍ਰਾਸ ਜਰਸੀ ਆ ਗਈ ਬਾਈ। ਫੈਟ ਚੰਗੀ ਆ, ਉਹ ਗਰਮੀ ਬਿਲਕੁਲ
ਬੱਸੀ ਵੱਡੀ ਬੁੱਢੀ ਬਹੁਤ ਆ, ਬੈੱਡ ਬੁੱਡ ਬਹੁਤ ਵੱਡਾ।
ਚੈੱਕ ਕਰੋ ਬਾਈ, ਮੈਂ ਕਹਿਣਾ ਕਿਆ ਬਾਤ ਆ, ਬਹੁਤ ਸੋਹਣਾ ਹਜੇ ਦੰਦਾਂ ਤਾਂ ਮੰਨ ਲਓ ਚੌਗੀ ਆ। ਬਾਕੀ ਥਣਾਂ ਦੀ ਕੁਆਲਿਟੀ ਚੈੱਕ ਕਰੋ, ਥਣ ਬਹੁਤ ਚੰਗਾ ਲੱਗਿਆ ਬਾਈ।
ਥਣ ਬਹੁਤ ਚੰਗਾ, ਚੁਆਈ ਬਹੁਤ ਚੰਗੀ, ਕੱਦ ਬਹੁਤ ਵੱਡਾ ਡਾਕਟਰ।
ਕੱਦ ਬਾਈ ਸਹੀ ਗੱਲ ਆ, ਬਹੁਤ
ਬੱਸੀ ਥੱਲੇ ਬਹੁਤ ਚੰਗੀ ਆ। ਬਾਕੀ ਇਹ ਟਾਈਮ ਹੀ ਥੋੜਾ ਹੋਇਆ, ਟਾਈਮ ਦੱਸੀ ਕਿੰਨਾ ਹੋਇਆ? ਟਾਈਮ ਹਜੇ ਕਿੰਨਾ, ਕੋਈ 10-11 ਵਜੇ
ਟਾਈਮ ਬਈ ਲੈ ਆਪਾਂ ਦੱਸ ਹੀ ਦਿੰਨੇ ਆ, ਹਜੇ 10 ਵਜੇ ਅਗਲੇ।
10 ਵਜੇ ਆ, ਫਿਰ ਟਾਈਮ ਸਾਰੀ ਦਿਹਾੜੀ ਪਈ ਹੈ ਹਜੇ।
ਸਾਰੀ ਦਿਹਾੜੀ ਪਈ ਆ, ਸਹੀ ਗੱਲ ਆ ਬਾਈ। ਖੋਲ ਦੇ ਮਾੜੀ ਜੀ, ਤੋਰ ਦੇ ਖੋਲ ਕੇ। ਪਲੀ ਵੀ ਦੇਖੋ ਬਾਈ, ਮੇਨ ਗੱਲ ਨਾ ਜਿਹੜਾ ਬੱਚਾ ਦਿੱਤਾ, ਬੱਸੀ ਦਿੱਤੀ ਆ, ਕੁਆਲਿਟੀ ਦਿੱਤੀ ਆ।
ਜੱਸੂ ਆ ਗੋਹਾ ਜਿਹਾ ਕੱਢ ਦੇ। ਆ ਗੋਹਾ ਜਿਹਾ ਕੱਢ ਪੁੱਤ। ਉਹ ਬੱਸੀ ਬਹੁਤ ਚੰਗੀ ਆ, ਹਾਂ।
ਬਾਈ ਕਾਲੇ ਬੱਸੀ ਬਹੁਤ ਬਰੀਡ ਦੀ। ਕਿਆ ਬਾਤ ਆ ਬਾਈ। ਤੋਰਾ ਤਾਰਾ ਬਾਈ ਵੈੜ ਦਾ ਚੈੱਕ ਕਰੋ।
ਬੱਸੀ ਦਾ ਕਰਕੇ ਤਾਂ ਭੈਣੀ ਬੱਸੀ ਮਾੜੀ ਪਤਲੀ ਪੈ ਗਈ ਇਹ। ਥੋੜੀ ਪਤਲੀ ਪੈ ਗਈ ਬੱਸੀ, ਬੱਸੀ ਬਾਹਲੀ ਭਰੀ ਸੀ।
ਸਹੀ ਗੱਲ ਆ ਬਾਈ, ਲੈ ਜਿੱਥੇ ਮਰਜ਼ੀ ਖੜਾ ਲਓ, ਇਹ ਨਹੀਂ ਹੈਗਾ ਭੱਜ ਜਾਣਾ ਕਰਮ ਵਾਲੇ ਨੇ, ਉੱਥੇ ਹੀ ਖੜੀ ਆ ਜਿੱਥੇ ਖੜੀ ਆ। ਤੇ ਥਣ ਇਧਰੋਂ ਚੈੱਕ ਕਰੋ, ਲੈ ਕਿਆ ਬਾਤ ਆ, ਪੀੜੀ ਦੇ ਲੱਗਿਆ ਵਾ, ਬਹੁਤ ਸੋਹਣਾ ਥਣ ਲੱਗਿਆ ਵਾ।
ਥਣ ਤਾਂ ਸਾਰੇ ਟੌਪ ਦੇ
ਬਾਕੀ ਗਰਮੀ ਨਹੀਂ ਮੰਨਣੀ ਬਿਲਕੁਲ।
ਗਰਮੀ ਨਹੀਂ ਮੰਨਦੀ।
ਬਾਕੀ ਬਰੀਡ ਫੁੱਲ ਚੰਗੀ।
ਗਰਮੀ ਵਾਲਾ ਕੋਈ ਮਾਲ ਨਹੀਂ ਆਪਣਾ।
ਤੇ ਕੀ ਮੁੱਲ ਆ ਬਾਈ ਕਾਲੇ ਦਾ?
ਡਾਕਟਰ ਇਹਦਾ ਮੁੱਲ ਬੱਛੀ ਦਾ 57,000 ਆ, ਬਸ ਹੋਰ ਛੱਪੇ ਹੀ ਹੋਣਾ 57।
57 ਚੋਂ ਹੀ?
ਹਾਂ, ਬਸ ਲੈਣ ਦੇਣੀ ਆਪਾਂ, ਮਾਨ ਲੈਣ ਦੇਣੀ ਕਰਨੇ ਆ ਮੁੱਲ।
ਕਰੀ ਜਾਂਦਾ ਬਾਈ ਅੱਜ। ਬਾਈ ਕਹਿੰਦਾ 57,000 ਚੋਂ ਮਾਨ ਤਾਨ ਕਰ ਦਿਆਂਗੇ। ਬਾਕੀ ਬਾਈ ਦੇਖ ਲਓ ਲੇਵਾ ਜਿਹਨੂੰ ਆਪਾਂ ਕਹਿ ਦਈਏ ਤਹਾਂ ਤੱਕ ਲਾਈ ਖੜੀ ਆ ਕਰਮ ਵਾਲੀ ਦਾ, ਸੂਹ ਨਾਲ ਲੇਵਾ ਲੱਗਦਾ ਜਾ ਕੇ। ਬਾਕੀ ਥਣ ਵੀ ਬਹੁਤ ਚੰਗਾ ਗਾ। ਤੇ ਮੁੱਲ ਵੀ ਬਾਈ ਨੇ ਜਾਇਜ਼
ਬਾਕੀ ਜਾਨਵਰ ਵੀ ਬਹੁਤ ਚੰਗਾ, ਮਗਰ ਡਾਕਟਰ ਬੱਸੀ ਬਹੁਤ ਚੰਗੀ।
ਹਾਂ, ਬੱਸੀ ਵੀ ਐ ਮੰਨ ਲਓ ਬਾਈ ਸਾਲ ਡੂਢ ਸਾਲ ਤੱਕ ਨਾਲ ਹੀ ਰਲ ਜਾਣੀ ਆ। ਤੇ
ਬੱਸੀ ਵੱਡੀ ਬੁੱਢੀ ਬਹੁਤ ਆ ਬਾਕੀ। ਪਤਲੀ ਤਾਂ ਤਾਂ ਪੈ ਗਈ ਭੁਰਾ ਨਾ, ਬੱਛੀ ਭਰੀ ਬੜੀ ਸੀ ਬਾਈ।
ਸਹੀ ਗੱਲ ਆ ਬਾਈ।
ਹਾਂ।
ਤਾਂ ਥੋੜੀ ਜਿਹੀ ਉਹ ਪੈ ਗਈ, ਬਾਕੀ
ਥੱਲਿਓਂ ਬਹੁਤ ਸਾਫ ਹੈ। ਜਾਣੀ ਆਪਾਂ 57 ਦੇ ਛੋੜ ਛੱਪਾ ਹੀ ਕਰਨਾ ਹੈ, ਬਾਹਲਾ ਫਰਕ ਨਹੀਂ ਪੈਣਾ।
ਠੀਕ ਆ ਬਾਈ।
ਹਾਂ।
ਅੱਗੇ ਬਾਈ ਕਾਲੇ 3 ਨੰਬਰ ਆ ਗਈ।
ਇਹ ਤਾਂ ਬਾਈ ਘੰਟਾ ਇੱਕ ਹੋਇਆ ਸੂਈ ਨੂੰ।
ਓਕੇ।
ਹਾਂ, ਮਗਰ ਬੱਚੀ ਜੇਰ ਤਾਂ ਹਜੇ ਪੈ ਜੂ ਡਾਕਟਰ, ਜੇਰ ਨੂੰ ਤਾਂ 3-4 ਘੰਟੇ ਲੱਗ ਜਾਣ, ਜੇਰ ਤਾਂ ਪੈ ਕੇ ਆਪਾਂ ਵੀਡੀਓ ਬਣਾ ਦਾਂਗੇ ਜੀ।
ਜੇ ਬਸ ਤਿਆਰੀ ਚ ਹੀ ਆ ਹਨਾ? ਚੱਲ ਪਿਆ ਥੋੜਾ। ਠੀਕ ਆ।
ਬੱਸੀ ਬਹੁਤ ਚੰਗੀ ਦਿੱਤੀ ਆ, ਚੱਫ ਦੇਖ ਟੌਪ ਦੀ ਪੂਰੀ ਜਮਾ।
ਲੈ ਫਿਰ ਦਿਖਾ ਮਾੜਾ ਨਗੀਨਾ ਜਿਹੜਾ ਬੱਚਾ ਦਿੱਤਾ ਨੇ। ਲੈ ਬਾਈ ਚੈੱਕ ਕਰੋ ਬੱਚੇ ਦੀ ਕੁਆਲਿਟੀ, ਮੈਂ ਕਹਿਣਾ ਯਾਰ ਕਿਆ ਬਾਤ ਆ।
ਲੈ ਟੀਕਾ ਬਹੁਤ ਵਧੀਆ, ਆਪਾਂ ਤਾਂ ਚੱਲ।
ਕੋਈ HF ਦਾ ਸ਼ੌਕੀਨ ਸੀ ਹਨਾ, ਜਰਸੀ ਦੇ ਪੇਟੋਂ HF ਨੇ ਜਨਮ ਲਿਆ ਬਾਈ, ਗਰਮੀ ਵੀ ਨਹੀਂ ਮੰਨਣੀ ਕਿਉਂਕਿ ਗੁਣ ਇਹਦੇ।
ਹਾਂ, ਬੰਦੇ ਨੇ ਚੱਫ ਟੀਕਾ ਭਰਾਇਆ ਨਾ ਬੱਸੀ, ਬਾਕੀ ਬੈਠ ਵੀ ਠੰਡੀ ਠੁੰਡੀ ਆ ਲੈ।
ਕਿਆ ਬਾਤ ਆ ਯਾਰ।
ਠੀਕ ਹੈ, 15 ਕਿਲੋ ਦੁੱਧ ਦੇ ਦੂ ਯਾਰ ਬਾਈ, ਆਪਾਂ ਨਹੀਂ ਕੱਢਿਆ ਕੁਛ ਵੀ ਥੱਲੇ ਵੀ ਕਦਗੀ।
ਕਿੰਨਾ ਕੁ ਬੋਲਾ ਕੱਢਿਆ ਬਾਈ? ਠੀਕ ਆ।
ਹਾਂ, ਬੱਸੀ ਬਹੁਤ ਚੰਗੀ ਆ ਲੈ।
ਬਾਕੀ ਥਣ ਬਹੁਤ ਚੰਗਾ ਯਾਰ ਹਨਾ, ਬਣੀ ਬਣੀ ਵੀ ਦੇਖੋ ਬਾਈ, ਕਿਆ ਬਾਤ ਆ, ਥਣਾਂ ਦੀ ਕੁਆਲਿਟੀ ਬਹੁਤ ਚੰਗੀ ਆ।
ਹਾਂ,
ਚਾਰੇ ਥਣ ਪੂਰੀ ਬਿੱਥੀ ਤੇ ਲੱਗਿਆ ਹੋਇਆ, ਥਣਾਂ ਦੀ ਕੁਆਲਿਟੀ ਚੈੱਕ ਕਰੋ, ਮੁੱਠੀ ਵਾਲਾ ਥਣ, ਗੁੱਲੇ ਵਾਲਾ ਥਣ ਆਪਾਂ ਜਿਹਨੂੰ ਕਹਿ ਦਈਏ।
ਬਾਕੀ ਦੂਜਾ ਸੂਆ ਬਾਈ, ਤੋਰਾ ਤਾਰਾ ਬਹੁਤ ਚੰਗਾ
ਬਾਕੀ ਪਲੀ ਵੀ ਦੇਖੋ ਬਾਈ। ਬਾਈ ਸੂਆ ਤਾਂ ਨਹੀਂ ਮੰਨਿਆ ਹਨਾ ਕਾਲੇ?
ਨਾ, ਸੂਆ ਨਹੀਂ ਮੰਨਿਆ।
ਉਵੇਂ ਹੀ ਪਈ ਆ ਬਾਈ ਕਰਮ ਵਾਲੀ, ਜਿਵੇਂ ਪਸ਼ੂ ਹਜੇ ਗੱਭਣ ਹੀ ਹੁੰਦਾ ਕਿ ਨਹੀਂ, ਜਿਵੇਂ ਸੂਪੀ।
ਹਾਂ, ਚੌਂਕ ਚੌਂਕ ਬਹੁਤ ਆ ਵੈੜ ਦੀ।
ਕਿਆ ਬਾਤ ਆ ਬਾਈ, ਚਮਕ ਚਮਕ ਚੈੱਕ ਕਰੋ, ਪਲੀ ਵੀ ਚੈੱਕ ਕਰੋ, ਬਰੀਡ ਫੁੱਲ ਆ, ਛੋਟਾ ਛੋਟਾ ਕੰਨ, ਬੱਚਾ ਵੀ ਮਗਰ ਕਰਮ ਵਾਲੀ ਦੇ ਵੀ ਬੱਸੀ ਆ ਗਈ। ਬੱਸੀ ਦੀ ਕੁਆਲਿਟੀ ਬਈ ਆਪਾਂ ਚੈੱਕ ਕਰੋ, ਜਿਹਨੂੰ ਅਗਲਾ ਕਹਿੰਦਾ ਨਗੀਨਾ ਡਾਇਮੰਡ ਪੀਸ ਬੱਸੀ ਦਿੱਤੀ ਆ ਕਿ ਨਹੀਂ ਬਾਈ?
ਹਾਂ
ਬਹੁਤ ਚੰਗੇ ਬੱਚੇ ਨੂੰ ਜਨਮ ਦਿੱਤਾਗਾ। ਲੈ ਬੱਚੇ ਦੀ ਕੁਆਲਿਟੀ ਚੈੱਕ ਕਰੋ, ਲੈ ਕਿਆ ਬਾਤ ਆ, ਜਮਾ ਚਿੱਟਾ ਚਿੱਟਾ ਮੂੰਹ ਆਗਾ ਬਾਈ। ਐ ਮੰਨ ਲਓ ਵੀ ਤੁਹਾਨੂੰ ਦੋ ਤੋਹਫੇ ਮਿਲਣਗੇ ਕਿ ਨਹੀਂ ਬਾਈ?
ਜੀ।
ਤੇ ਕੀ ਮੁੱਲ ਆ ਫਿਰ ਇਹਦਾ?
ਡਾਕਟਰ ਇਹਦਾ ਮੁੱਲ ਮੰਨ ਕੇ ਚੱਲ ਵੀ ਲੈਣ ਦੇਣ ਬੈਠ ਦਾ ਅੱਜ ਮੁੱਲ ਆਪਾਂ ਇਹ ਘੱਟ ਵੱਧ ਨਹੀਂ ਹੋਣੀ, 68,000 ਦੀ ਵੱਛੀ ਦੇਣੀ ਹੈ।
68 ਦੀ?
68 ਦੀ ਦੇਣੀ ਹੈ ਬਸ, ਛੋੜ ਛੱਪਾ ਹੀ ਹੋਣਾ 60 ਚੋਂ।
68 ਤੋਂ ਛੋੜ ਛੱਪਾ ਹੀ ਹੋਣਾ ਬਾਈ, ਕਹਿੰਦਾ 68 ਦੀ ਦੇ ਦਿਆਂਗੇ ਬਾਈ।
60 ਛੋੜ ਛੱਪਾ ਹੀ ਹੋਣਾ। ਹਾਂ, ਇਹ ਨਾ ਕਹਦੇ ਵੀ ਕੋਈ ਆਪਾਂ ਨੂੰ 60 62 ਵਾਲਾ ਫੋਨ ਲਾ ਲਿਓ, ਉਹ ਨਹੀਂ ਦੇਣੀ ਆਪਾਂ।
ਓਕੇ ਬਾਈ, ਠੀਕ ਆ।
ਹਾਂ, ਛੋੜ ਛੱਪਾ ਹੀ ਹੋਣਾ।
ਅੱਗੇ ਬਾਈ ਆ ਗਿਆ 4 ਨੰਬਰ ਨਗੀਨਾ ਜਰਸੀ ਆ ਗਿਆ ਵੀ।
ਇਹ ਬਾਈ 5-4 ਦਿਨ ਲਊਗੀ ਬੈੜ, ਟੌਪ ਦੀ ਹੈ ਜਰਸੀ, ਯਾਰ ਮਿੱਤਰ ਬੰਦੇ ਤੋਂ ਲਈ ਹੈ। ਦੁੱਧ ਉਹ ਤਾਂ ਕਹਿੰਦਾ 20 ਕਿਲੋ ਦਿੱਤਾ ਵਾ। ਠੀਕ ਹੈ, ਵੱਡੀ ਬਹੁਤ ਆ ਬੈੜ, ਦਿਨ ਵੀ 5-4 ਕੱਢੂਗੀ ਹਜੇ ਬਾਈ।
ਕਾਲੇ ਬਾਈ ਵੱਡੀ ਵੀ ਬੜੀ ਆ ਯਾਰ, ਵੱਡੀ ਦੇਖੋ ਬਾਈ ਫੁੱਲ ਆ। ਠੀਕ ਆ।
ਹਾਂ,
ਹਵਾਨਾ ਚੈੱਕ ਕਰੋ ਬਾਈ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਪੰਡ ਜਿਹੜੀ ਆਪਾਂ ਕਹਿ ਦਈਏ ਨਾ ਬੰਨੀ ਫਿਰਦੀ ਆ, ਹੁਣ ਅਜੇ 4-5 ਦਿਨਾਂ ਦੀ ਬਾਈ ਕਹਿੰਦਾ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਬਾਈ। ਥਣਾਂ ਦੀ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣਾ ਥਣ ਲੱਗਿਆ ਵਾ, ਪੂਰੀ ਵਿੱਥੀ ਦਾ ਥਣ ਲੱਗਿਆ ਵਾ। ਬਾਕੀ ਜੇ ਰੰਗ ਰੂਪ ਦੀ ਗੱਲ ਕਰੀਏ ਤਾਂ ਮੈਂ ਕਹਿਣਾ ਬਾਈ ਨਗੀਨਾ ਹੀ ਆ।
ਖੋਲ ਲੈ ਇੱਕ ਮਿੰਟ।
ਖੋਲ ਦੋ ਬਾਈ, ਕੋਈ ਗੱਲ ਨਹੀਂ। ਬਾਕੀ ਫੁੱਲ ਵੱਡੀ ਆ ਬਾਈ, ਰਾਜੀ ਰੂਜੀ ਫੁੱਲ ਆ, ਕੋਈ ਵੀਰ ਛੋਟੀ ਨਾ ਸਮਝੋ।
ਬੱਛੀ ਬੈੜ ਵੱਡੀ ਵੱਡੀ ਬਹੁਤ ਆ ਬਾਈ।
ਅਸਲ ਆਪਾਂ ਕਹਦੇ ਵੱਡੀ ਜਰਸੀ ਆ, ਵੈਸੇ ਤਾਂ ਬਾਈ ਕੋਲੇ ਸਾਰੀਆਂ ਹੀ ਵੱਡੀਆਂ ਹਨਾ ਬਾਈ, ਕੋਈ ਛੋਟੀ ਤਾਂ ਹੈ ਵੀ ਨਹੀਂ।
ਹਾਂ,
ਬਾਕੀ ਇਹਦਾ ਚੈੱਕ ਕਰੋ ਬਾਈ, ਸਨੱਖ ਬਣਾਉਣਾ ਬੱਸੀ ਚ ਫੁੱਲ ਪਲੀ ਵੀ ਹੈਗੀ, ਤੋਰਾ ਤਾਰਾ ਚੈੱਕ ਕਰੋ, ਨਵਾਂ ਹਾਣਾ
ਬਹੁਤ ਚੰਗੀ ਆ ਬੈੜ, ਵੱਡੀ ਜਰਸੀ ਹੈ, ਇਹ ਨਹੀਂ ਬਈ ਮਾੜੀ ਮੋਟੀ ਛੋਟੀ ਹੋਊ ਬਈ। ਲੈ ਬਾਈ, ਮਾਲਕਾਂ ਨੇ ਤਾਂ 20 ਕਿਲੋ ਆਖਿਆ, ਦੂਜਾ ਸੂਆ ਸੂੰਦੀ ਆ।
ਕਾਲੇ ਕਿੰਨਾ ਕੁ ਰਿਕਾਰਡ ਸੀ ਬਾਈ ਦੁੱਧ ਦਾ? ਓਕੇ, ਮੈਂ ਕਹਿਣਾ ਬਾਈ ਕਿਆ ਬਾਤ ਆ, ਸੀਲ ਚੈੱਕ ਕਰੋ, ਗੱਭਣ ਪਸ਼ੂ ਥੱਲੇ ਨਹੀਂ ਬੈਠਣ ਦਿੰਦਾ, ਮੌਜ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂ।
ਲੈ ਠੀਕ ਹੈ, ਦੇਖ ਠੰਡੀਆਂ ਸਾਰੀਆਂ ਬਹੁਤ ਰੈਟ, ਇਹ ਨਹੀਂ ਵੀ ਕੋਈ ਚੁਆਈ ਚ ਬੈਠ ਲੱਤ ਛੜ ਮਾਰੂਗੀ, ਉਹ ਨਹੀਂ ਮਾਰਦੀ।
ਕਿਆ ਬਾਤ ਆ ਬਾਈ, ਥਣਾਂ ਦੀ ਕੁਆਲਿਟੀ ਚੈੱਕ ਕਰੋ, ਲੇਵਾ ਵੀ ਬਹੁਤ ਸੋਹਣਾ ਕਰਮ ਵਾਲੀ ਦਾ ਤਿਆਰ ਕਰਿਆ ਵਾ, ਪੰਡ ਵਰਗਾ ਹਵਾ।
ਹਾਂ, ਬੈਲਟ ਬੁਲਟ ਬਾਲੀ ਆ ਬੈਲਟ ਦੀ, ਲੈ ਦੇ।
ਕਿਆ ਬਾਤ ਆ ਯਾਰ, ਹਜੇ ਤਾਂ ਕੱਚੀ ਕੱਚੀ ਪਈ ਆ ਬਾਈ, ਜਦੋਂ ਨਾ ਸੋਹਣਾ ਨਾੜਾਂ ਦੇ ਵਿੱਚ ਚੈੱਕ ਕਰੋ, ਬਾਕੀ ਇੱਕੋ ਜਿਹਾ ਥਣ।
ਹਾਂ, ਮੂੰਹ ਮਾਂ ਦੇਖ ਤੂੰ ਚੈੱਕ ਕਰਾ।
ਕਿਆ ਬਾਤ ਆ, ਲੈ ਬੋਦੀ ਵਾਦੀ ਚੈੱਕ ਕਰੋ, ਇੱਕ ਨੰਬਰ ਆ, ਫੁੱਲ ਬਰੀਡ ਆ, ਫੁੱਲ ਪਲੀ ਆ, ਛੋਟਾ ਛੋਟਾ ਕੰਨ ਆ, ਐ ਮੰਨ ਲਓ ਗਰਮੀਆਂ ਦਾ ਤੋਹਫਾ ਕਿ ਨਹੀਂ ਬਾਈ?
ਦਿਨ 5 ਵੀ ਕੱਢ ਸਕਦੀ, 4 ਵੀ ਕੱਢ ਸਕਦੀ ਆ, ਮੰਨ ਕੇ ਚੱਲ ਵੀ 3-4 ਦਿਨ ਤੱਕ ਕੱਢੂਗੀ ਬੈੜ ਸੂਣ।
ਕਿਉਂਕਿ ਗੱਲ ਹਜੇ ਆਇਆ ਨਾ ਬਾਈ, ਖੁੱਲੇ ਹੱਡਾਂ ਪੈਰਾਂ ਦੀ ਆ, ਖੁੱਲੇ ਸਰੀਰ ਦੀ, ਇਹਨੂੰ ਕਿਹੜਾ ਕੋਈ ਦਿੱਕਤ ਆ।
ਹਾਂ, ਬਾਕੀ ਚਾਰੂ ਚੂਰੂ ਬਹੁਤ ਆ ਲੈ।
ਤੇ ਨਾੜ ਚੈੱਕ ਕਰੋ ਬਾਈ, ਲੈ ਹੱਥ ਮਾੜਾ ਜਿਹਾ ਮਾਰਿਆ ਬਾਈ ਨੇ, ਨਾੜਾਂ ਠਾ ਗਈ ਕਰਮ ਵਾਲੀ, ਉਂਗਲ ਵਰਗੀਆਂ ਨਾੜਾਂ ਕੱਢਦੀ ਆ ਜਦੋਂ ਕੱਢਦੀ ਆ। ਲੈ ਚੱਲ ਬਾਈ ਕਾਲੇ, ਸਾਊ ਸੀਲ ਚੈੱਕ ਕਰੋ ਫੁੱਲ ਆ। ਕੀ ਮੁੱਲ ਆ ਫਿਰ ਅੱਜ ਕੱਚੀ ਦਾ?
ਬਾਈ ਡਾਕਟਰ ਇਹ 75,000 ਦੀ ਵੈੜ ਦੇਣੀ ਆਪਾਂ।
ਲੈ ਬਾਈ ਚੱਕੋ।
ਹਾਂ।
ਕੱਚੀ ਕੱਚੀ ਦਾ ਮੁੱਲ ਅੱਜ ਬਾਈ ਕਹਿੰਦਾ 70,000 ਦੀ ਆਪਾਂ ਵੈੜ ਦੇ ਦੇਣੀ ਆ ਬਾਈ।
75 ਦੀ, 75 ਦੀ।
75 ਦੀ।
ਹਾਂ, 75 ਦੀ ਦੇਣੀ ਹੈ।
ਜਦੋਂ ਬਾਈ ਤਿਆਰ ਹੋ ਗਈ ਉਦੋਂ ਉਹ ਜਿਹਾ ਮੁੱਲ ਹੋਊ, ਤੇ ਅੱਜ ਤਾਂ ਇੱਕ
ਉਹ ਤਿਆਰ ਹੋ ਕੇ ਤਾਂ 80,000 ਦੀ ਵੈੜ ਆ ਡਾਕਟਰ। ਜਿਹਦੇ ਬੱਚਾ ਧਰਤਾ, ਉਹਦੇ ਦਾ ਤੈਨੂੰ ਪਤਾ ਹੀ ਹੈ, ਜਿਵੇਂ ਹੁਣ ਉਹ ਸਾਹੀਵਾਲ ਕੀ ਕਹਿੰਦੀ ਹੈ।
ਸਹੀ ਗੱਲ ਆ ਬਾਈ।
ਜਦੋਂ ਬੱਚਾ ਧਰਿਆ ਉੱਤੇ ਗੱਲ ਕੁਛ ਹੋਰ ਹੋਣੀ ਹੈ।
ਮੂੰਹੋਂ ਬੋਲਦੀ ਆ ਵੈੜ ਫੇਰ ਤੱਕ ਨਹੀਂ।
ਹਾਂ।
ਕਿਆ ਬਾਤ ਆ ਬਾਈ। ਬਾਕੀ ਥਣ ਜੇ ਗੱਲ ਕਰੀਏ ਨਾ, ਬਹੁਤ ਸੋਹਣਾ ਬਾਈ ਲੱਗਿਆ ਵਾਗਾ। ਇੱਕ ਤਰ੍ਹਾਂ ਦਾ ਮੰਨ ਲਓ ਵੀ ਹੁਣ ਤੁਹਾਨੂੰ ਮੌਕਾ ਹੀ ਆ ਹਨਾ ਬਾਈ?
ਹਾਂ ਬਾਈ ਹਾਂ, ਸਹੀ ਗੱਲ ਆ।
ਵੀ ਮੇਲਾ ਹੀ ਆ ਇੱਕ ਤਰ੍ਹਾਂ ਦਾ ਮੁੜ ਕੇ, ਕਿਉਂਕਿ ਜਦੋਂ ਤਿਆਰ ਹੋ ਗਈ ਉਦੋਂ ਉਹੋ ਜਿਹਾ ਰੇਟ ਹੋ ਜਾਣਾ।
ਕਾਲੀ ਆ ਗਈ ਡਾਕਟਰ 5 ਨੰਬਰ ਤੇ।
ਹਾਂ।
ਇਹ ਵੈੜ ਆਪਾਂ ਕੱਲ ਲਈ ਆ ਯਾਰ ਮਿੱਤਰ ਬੰਦੇ ਤੋਂ ਇਹ ਲਈ ਆ, ਤੇ ਮੰਨ ਕੇ ਚੱਲ ਵੀ ਦੁੱਧ ਇੰਨੇ ਬੰਦਾ ਕਹਿੰਦਾ 16 ਕਿਲੋ।
ਬਾਈ ਕਾਲੇ, ਥਣ ਯਾਰ ਬੜਾ ਫਲੀਆਂ ਵਰਗਾ ਲੱਗਿਆ ਯਾਰ।
ਥਣ ਬਹੁਤ ਚੰਗਾ, ਬਾਕੀ ਠੰਡੀ ਬਹੁਤ ਆ ਲੈ।
ਕਿਆ ਬਾਤ ਹੈ ਯਾਰ, ਥਣ ਚੈੱਕ ਕਰੋ, ਫਲੀਆਂ ਨਾਲ ਦਾ ਥਣ ਆ ਬਾਈ।
ਠੀਕ ਹੈ, ਲੈ। ਸੂਆ ਮੰਨ ਕੇ ਚੱਲ ਆਪਾਂ ਉਹਦਾ ਦੂਜਾ ਦੱਸਿਆ ਮਾਲਕ ਨੇ, ਹੈ ਪੂਰਾ ਊਂ ਪਤਲੀ ਹੈ, ਦੂਜਾ ਸੂਆ, ਦੁੱਧ ਵਾਲੀ ਤੈਨੂੰ ਪਤਾ ਫਿਰ ਰਾਜੀ ਤਾਂ ਬਾਹਲੀ ਹੁੰਦੀ ਨਹੀਂ ਹੁੰਦੀ ਕਿ ਨਹੀਂ।
ਚਾਰੇ ਥਣ ਪੂਰੀ ਵਿੱਕੀ ਪਿਆ। ਹਾਂ।
ਤੋਰਾ ਤਾਰਾ ਬਹੁਤ ਚੰਗਾ, ਚੌਂਕ ਚੌਂਕ ਬਹੁਤ ਹੈ।
ਕੀ ਰਿਕਾਰਡ ਸੀਗਾ ਬਾਈ? ਇਹਦਾ ਕੀ ਰਿਕਾਰਡ ਸੀ ਕਾਲੇ?
ਇਹਦਾ 15 ਕਿਲੋ ਦੁੱਧ ਦਿੱਤਾ ਵਾ।
ਓਕੇ।
ਆਪਾਂ ਵੀ 20 ਨਹੀਂ ਕਹਿੰਦੇ, 22 ਨਹੀਂ ਕਹਿੰਦੇ, ਚਾਹੇ ਝੋਲੀ ਦੇ ਕਿਤੇ 20 ਕਹਦੇ।
ਬਾਕੀ ਬਰੀਡ ਚੈੱਕ ਕਰੋ ਬਾਈ। ਚਾਰੂ ਚੂਰੂ ਕਿਵੇਂ ਆ ਬਾਈ?
ਚਾਰੂ ਚੂਰੂ ਇੱਕ ਨੰਬਰ।
ਠੀਕ ਆ, ਚਾਰੂ ਚੂਰੂ ਬਾਈ ਕਹਿੰਦਾ ਇੱਕ ਨੰਬਰ ਆ।
ਹਾਂ
ਪਲੀ ਵੀ ਦੇਖੋ ਬਾਈ, ਫੁੱਲ ਆ, ਚਮਕ ਵਾਲੀ ਆ ਗਈ, ਲਿੱਸੀ ਨਹੀਂ ਹੈਗੀ। ਬਾਕੀ ਜੇ ਥਣਾਂ ਦੀ ਗੱਲ ਕਰੀਏ, ਮੈਂ ਕਹਿਣਾ ਯਾਰ ਥਣ ਨਹੀਂ ਚੰਗਾ ਇੰਨਾ ਹੁੰਦਾ ਹਨਾ ਬਾਈ ਕਾਲੇ?
ਹਾਂ ਲੈ
ਸਾਊ ਸੀਲ ਚੈੱਕ ਕਰੋ, ਮੈਂ ਕਹਿਣਾ ਤੇ ਥੱਲੇ ਦੀ ਨੰਗੀ ਚਲੋ, ਇਹ ਨਹੀਂ ਹੈਗਾ ਤੁਹਾਡੇ ਲੱਤ ਪੈਰ ਮਾਰ ਜੂਗੀ, ਮੌਜ ਨਾਲ ਖੜੀ ਆ ਕਰਮ ਵਾਲੀ। ਲੇਵੇ ਦੀ ਚੈੱਕ ਕਰੋ, ਮੈਂ ਤਾਂ ਕਹਿਣਾ ਬਲ ਢਿੱਲਾਂ ਫੁੱਲ ਪਈਆਂ, ਜਦੋਂ ਨੂੰ ਸੂਣਾ ਬਹੁਤ ਸੋਹਣਾ ਲੇਵਾ ਤਿਆਰ ਕਰਕੇ ਸੂਣਾ।
ਚੌਂਕ ਚੌਂਕ ਤਾਂ ਪੂਰੀ ਟੌਪ ਦੀ ਹੈ ਡਾਕਟਰ ਯਾਰ।
ਕਿਆ ਬਾਤ ਆ ਬਾਈ।
ਹਾਂ, ਇਹਦਾ ਮੁੱਲ ਇੱਧਰ ਵਿਚਾਰੇ ਬੰਦੇ, ਇਹਦਾ ਮੁੱਲ ਡਾਕਟਰ ਅੱਜ ਆਪਾਂ ਇਹ ਵੈੜ 55 ਦੀ ਦੇਣੀ ਹੈ।
ਇਹਦਾ ਮੁੱਲ ਬਾਈ ਕਾਲੇ ਕੀ ਆ? ਓਕੇ, ਅੱਜ 55,000 ਦੀ।
ਹਾਂ, 55 ਦੀ ਦੇਣੀ ਹੈ।
ਠੀਕ ਆ ਬਾਈ, ਅੱਜ ਬਾਈ ਮੌਕਾ ਹੈਗਾ, 55,000 ਦੀ ਦੇ ਦੇਣੀ।
ਹਾਂ,
ਅੱਜ ਤਾਂ ਕੱਚੀ ਕੱਚੀ ਪਈ ਆ,
ਉਹ ਵੱਛੀ ਦੇ ਪੈਰ ਨਾ ਧਰ ਦੇਗਾ ਪੁੱਤੋ, ਵੱਛੀ ਦੇ ਪੈਰ ਨਾ ਧਰ ਦੇਗਾ।
ਉਸ ਹਿਸਾਬ ਨਾਲ ਬਾਈ ਅੰਦਾਜ਼ਾ ਲਾ ਲਿਓ। ਮੁੱਲ ਵੀ ਬਾਈ ਨੇ ਉਵੇਂ ਖਿੱਚ ਕੇ ਜੇ ਕਰਿਆ, ਕਿਉਂਕਿ ਮੁੱਲ ਬਾਈ ਅੱਗੇ ਵੀ ਖਿੱਚ ਕੇ ਜੀ ਕਰਦਾ ਹੁੰਦਾ ਕਿ ਨਹੀਂ ਬਾਈ?
ਹਾਂ ਡਾਕਟਰ, ਇੱਕ ਆਹ ਆ ਗਈ ਵੈੜ ਲਈ ਵੀ ਆਪਾਂ 2-2.5 ਮਹੀਨੇ ਨਹੀਂ ਸੂਣ ਦੇ, ਜੇ ਕੋਈ ਕੱਚੀ ਵਾਲਾ ਹੋਇਆ ਬੰਦਾ।
ਠੀਕ ਆ।
ਆਹਾ
ਅੱਗੇ ਬਾਈ ਆ ਲਾਸਟ ਤੇ ਵੈੜ ਆ ਜਿਹੜੀ ਬਾਈ ਕਹਿੰਦਾ 2.5 ਮਹੀਨਿਆਂ ਦੀ ਕੱਚੀ ਖੜੀ ਆ, ਹੈ ਇਹ ਜਰਸੀ ਤੇ ਸਾਹੀਵਾਲ ਦਾ, ਵੱਡੀ ਵੱਡੀ ਬੜੀ ਆ ਯਾਰ ਹਨਾ,
ਜਰਸੀ ਕ੍ਰੋਸ ਆ। ਹਾਂ, ਮੁੱਲ ਕਿੰਨਾ ਰਵਾ
ਵੱਡੀ ਵੱਡੀ ਬੜੀ ਆ ਬਾਈ।
ਵੱਡੀ ਬੁੱਢੀ ਬਹੁਤ ਆ, 2.5-3 ਮਹੀਨੇ ਰਹਿੰਦੇ ਤੇ ਜੀ।
ਕਿਆ ਬਾਤ ਆ ਬਾਈ, ਪਲੀ ਵੀ ਦੇਖੋ, ਪਲੂਣ ਸੂੰਦੀ ਆ ਕਿ ਦੂਜਾ ਸੂਆ?
ਹਾਂ, ਦੂਜਾ ਸੂਆ, ਪਤਾ ਨਹੀਂ ਪਲੂਣ ਕਿੰਨਾ, ਦੂਜਾ ਸੂਆ, ਦੂਜਾ ਸੂਆ।
ਓਕੇ, ਦੂਜਾ ਸੂਆ ਬਾਈ। ਪਲੀ ਵੀ ਦੇਖੋ, ਕਿਆ ਬਾਤ ਆ, ਚੌੜੀ ਚੌੜੀ ਕਰਮ ਵਾਲੀ ਫੁੱਲ ਆ, ਫੇਸ ਕੁਆਲਿਟੀ ਬਹੁਤ ਚੰਗੀ ਆ। ਤੇ ਇਹਦਾ ਬਾਈ ਕਾਲੇ ਮੁੱਲ?
ਇਹਦਾ ਮੁੱਲ ਦਾ 36,000 ਰੁਪਇਆ।
ਟੋਟਲੀ?
ਹਾਂ।
ਚੱਕੋ ਬਾਈ, 36,000 ਦੀ ਬਾਈ ਕਹਿੰਦਾ ਆਪਾਂ ਇਹ ਦੇ ਦਿਆਂਗੇ।
ਦੇ ਦਿਆਂਗੇ। ਹਾਂ।
ਤੇ ਖੋਲਣੀ ਆ ਕਿ ਲੋੜ ਹੀ ਨਹੀਂ?
ਖੋਲਣ ਦੀ ਲੋੜ ਹੀ ਨਹੀਂ, ਕੋਈ ਚੱਕਰ ਨਹੀਂ, ਤੋਰੇ ਤਾਰੇ ਦੀ ਗਾਰੰਟੀ ਹੋਊਗੀ।
ਓਕੇ।
ਉਹ ਮੈਂ ਕਿਹਾ ਕਈ ਵਾਰੀ ਨਾ ਥੋੜੇ ਡਰਦੀ ਹੈ ਬੈੜ, ਬਾਹਰ ਬੂਹਰ ਨਾ ਲੈ ਕੇ ਆਓ, ਇੱਧਰ ਨਾ ਉਹ ਹੋ ਜੇ, ਉਹਦਾ ਕੋਈ ਚੱਕਰ ਨਹੀਂ ਆ, ਤਾਂ ਠੰਡੀ ਹੈ।
ਕਿਆ ਬਾਤ ਹੈ, ਫੁੱਲ ਆ।
ਪਲੀ ਪੁਲੀ ਬਹੁਤ ਹੈ।
ਮੁੱਲ ਵੀ ਬਾਈ ਨੇ ਟੋਟਲੀ 36,000 ਰੱਖਿਆ ਬਾਈ, ਐ ਲਾ ਲਓ ਪਲੀ ਵੀ ਆ। ਤੇ ਨਗ ਸੀਗੇ ਬਾਈ ਕੋਲੇ ਬਾਈ ਆਪਣੇ ਪੰਜ, ਆਪਾਂ ਪੰਜੇ ਦਿਖਾਤੇ ਹੈ ਬਾਈ, ਲਾ ਦਿਆਂਗੇ ਬਾਈ।
ਵੀਡੀਓ। ਫੋਟੋ ਉਹਦੀ ਲਾ ਦਈਏ।
ਤੇ ਨਗ ਸੀਗੇ ਬਾਈ ਕੋਲੇ ਬਾਈ ਪੰਜ, ਆਪਾਂ ਪੰਜੇ ਦਿਖਾਤੇ। ਜੇ ਕਿਸੇ ਵੀ ਹਾਂ, ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਤੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ।
ਪੰਜ ਨੇ ਕੋ ਛੇਵੀਂ ਹੋ ਗਈ। ਛੇਵੀਂ ਕੋ ਕੱਚੀ ਗਾਂ ਹੋ ਗਈ।
ਵੀਡੀਓ ਨੂੰ ਵੇਖਣ ਲਈ ਧੰਨਵਾਦ।
ਕਰਦੇ ਪੁੱਤ।